T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਤੇ ਯੋਗਾ ਕਰਨ ਵਾਲੀ ਕੁੜੀ ਨੇ ਨਵੀਆਂ ਫੋਟੋਆਂ ਕੀਤੀਆਂ ਜਾਰੀ। ਸੁਖਦੇਵ ਸਿੰਘ ਭੌਰ ਨੇ ਅਕਾਲੀ ਦਲ ਨੂੰ ਲਿਆ ਆੜੇ ਹੱਥੀਂ, ਬਾਗੀ ਧੜਾ ਵੀ ਨਹੀਂ ਬਖਸ਼ਿਆ। ਬੀਬੀ ਜਗੀਰ ਕੌਰ ਅਤੇ ਵਡਾਲਾ ਦਾ ਸੁਖਬੀਰ ਤੇ ਤਿੱਖਾ ਵਾਰ। ਪੰਜਾਬ 'ਚ ਮੁਰਦੇ ਲੈ ਰਹੇ ਸੀ ਪੈਨਸ਼ਨ, ਹੈਰਾਨੀਜਨਕ ਖੁਲਾਸਾ। ਇੱਕ ਲਾਪਰਵਾਹੀ ਜ਼ਿੰਦਗੀਆਂ ਤੇ ਪਈ ਭਾਰੀ। ਅਮਰੀਕਾ ਵਿੱਚ ਚਾਰ ਪੰਜਾਬੀ ਦੋਸਤਾਂ ਦੀ ਹੋਈ ਮੌਤ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਅੱਜ ਦੇ ਇਸ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਆਓ ਹੁਣ ਇਹਨਾਂ ਸਾਰੀਆਂ ਜਾਣਕਾਰੀਆਂ ਦੇ ਉੱਤੇ ਗੱਲਬਾਤ ਕਰੀਏ। ਸਭ ਤੋਂ ਪਹਿਲਾਂ ਬੀਤੇ ਕਈ ਦਿਨ ਤੋਂ ਲਗਾਤਾਰ ਇਹ ਖਬਰ ਚਰਚਾ 'ਚ ਹੈ ਅਤੇ ਇਹਦੀ ਲਗਾਤਾਰ ਅਪਡੇਟ ਵੀ ਮਿਲ ਰਹੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਲੜਕੀ ਜਿਸ ਦਾ ਨਾਮ ਅਰਚਨਾ ਮਕਵਾਨਾ, ਉਹਨੇ ਯੋਗਾ ਕੀਤਾ, ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਉਹਦੇ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਅਤੇ ਨਾਲ ਉਹਦੇ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਵੀਡੀਓ, ਕਿਤੇ ਐਫ ਆਈ ਆਰ, ਕਿਤੇ ਐਫ ਆਈ ਆਰ ਵਾਪਸ ਲੈਣ ਦੀਆਂ ਧਮਕੀਆਂ, ਇਹ ਸਾਰਾ ਕੁਝ ਤੁਸੀਂ ਵੇਖ ਚੁੱਕੇ ਹੋ। ਤੇ ਨਾਲ ਹੁਣ ਉਸਨੇ ਆਪਣੀਆਂ ਕੁਝ ਨਵੀਆਂ ਤਸਵੀਰਾਂ ਸ਼ੇਅਰ ਕੀਤੀਆਂ ਨੇ ਅਤੇ ਨਾਲ ਕੈਪਸ਼ਨ ਦੇ ਵਿੱਚ ਇੱਕ ਮੈਸੇਜ, ਇੱਕ ਸੁਨੇਹਾ ਵੀ ਹੈ। ਉਹਨੇ ਆਖਿਆ ਕਿ ਦੋ ਦਿਨ ਪਹਿਲਾਂ ਜਿਹੜਾ ਉਸਨੇ ਕਦੇ ਵੀ ਗੁਰੂ ਘਰ ਵਿੱਚ ਨਾ ਜਾਣ ਦੀ ਬਾਰੇ ਪੋਸਟ ਪਾਈ ਸੀ, ਹੁਣ ਉਹਦੇ ਤੇ ਅਰਚਨਾ ਦੇ ਲੱਗਦਾ ਕਿ ਤੇਵਰ ਨਰਮ ਨੇ। ਨਵੀਆਂ ਤਸਵੀਰਾਂ ਦੇ ਵਿੱਚ ਅਰਚਨਾ ਨੇ ਗੁਲਾਬੀ ਸਲਵਾਰ ਕਮੀਜ਼ ਦੇ ਵਿੱਚ ਆਪਣੀਆਂ ਫੋਟੋਆਂ ਪੋਸਟ ਕੀਤੀਆਂ ਨੇ ਤੇ ਉਸਨੇ ਦਾਅਵਾ ਕੀਤਾ ਹੈ ਕਿ ਇਹ ਤਸਵੀਰਾਂ ਵੀਹ ਜੂਨ ਤੇ ਵੀਹ ਸੌ ਚੌਵੀ ਦੀਆਂ ਨੇ।
ਜਦੋਂ ਉਹ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਈ ਸੀ। ਤਸਵੀਰ ਦੇ ਵਿੱਚੋਂ ਪਾਣੀ ਦੀ ਬਾਲਟੀ ਦੇ ਨਾਲ ਸੇਵਾ ਕਰਦੀ ਨਜ਼ਰ ਆ ਰਹੀ ਹੈ ਤੇ ਇਹ ਤਸਵੀਰਾਂ ਉਸਨੇ ਆਪਣੇ ਇੰਸਟਾ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਤੇ ਨਾਲ ਉਸਨੇ ਲਿਖਿਆ ਹੈ ਕਿ ਮੈਂ ਵਾਹਿਗੁਰੂ ਜੀ ਦੀ ਇਸ ਪਵਿੱਤਰ ਬਖਸ਼ਿਸ਼ ਲਈ ਸਦਾ ਸ਼ੁਕਰਗੁਜ਼ਾਰ ਹਾਂ। ਕੁਝ ਤਸਵੀਰਾਂ ਸਾਂਝੀਆਂ ਨਹੀਂ ਕਰਨੀਆਂ ਸੀ, ਪਰ ਕਿਉਂਕਿ ਮੇਰੇ ਇਰਾਦਿਆਂ ਤੇ ਸਵਾਲ ਉਠਾਏ ਜਾ ਰਹੇ ਸੀ ਕਿ ਮੈਂ ਉੱਥੇ ਸਿਰਫ ਫੇਮ ਲੈਣ ਵਾਸਤੇ ਪਹੁੰਚੀ ਹਾਂ, ਮੈਂ ਨਤਮਸਤਕ ਨਹੀਂ ਹੋਈ। ਮੈਂ ਆਪਣੇ ਬਚਾਅ ਲਈ ਹੁਣ ਇਹਨਾਂ ਨੂੰ ਸਾਂਝੀਆਂ ਕਰ ਰਹੀ ਹਾਂ। ਵਾਹਿਗੁਰੂ ਜੀ, ਤੁਸੀਂ ਸੱਚ ਜਾਣਦੇ ਹੋ, ਇਨਸਾਫ ਕਰੋ ਜੀ। ਦੱਸਣਾ ਬਣਦਾ ਹੈ ਕਿ ਐਸਜੀਪੀਸੀ ਵੱਲੋਂ ਅੰਮ੍ਰਿਤਸਰ ਪੁਲਿਸ ਨੂੰ ਅਰਚਨਾ ਦੇ ਖਿਲਾਫ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਅਰਚਨਾ ਨੂੰ ਅੰਮ੍ਰਿਤਸਰ ਪੁਲਿਸ ਦੇ ਸਾਹਮਣੇ ਪੇਸ਼ ਹੋ ਕੇ ਸੱਤ ਦਿਨਾਂ ਦੇ ਅੰਦਰ ਅੰਦਰ ਆਪਣਾ ਪੱਖ ਰੱਖਣ ਨੂੰ ਆਖਿਆ ਸੀ। ਜੇਕਰ ਅਰਚਨਾ ਪੇਸ਼ ਨਹੀਂ ਹੁੰਦੀ ਤਾਂ ਪੰਜਾਬ ਪੁਲਿਸ ਗੁਜਰਾਤ ਜਾ ਕੇ ਉਹਦੇ ਤੋਂ ਪੁੱਛਗਿੱਛ ਕਰੇਗੀ। ਪੰਜਾਬ ਪੁਲਿਸ ਦੇ ਨੋਟਿਸ ਤੋਂ ਬਾਅਦ ਬੀਤੇ ਦਿਨੀ ਅਰਚਨਾ ਨੇ ਵੀਡੀਓ ਮੈਸੇਜ ਦੇ ਰਾਹੀਂ ਐਸਜੀਪੀਸੀ ਸੇਵਾਦਾਰਾਂ ਤੇ ਪੱਖਪਾਤੀ ਹੋਣ ਦਾ ਇਲਜ਼ਾਮ ਵੀ ਲਾਇਆ ਸੀ ਅਤੇ ਕਿਹਾ ਸੀ ਕਿ ਮੇਰੀ ਫੋਟੋ ਸੰਗਤ ਵਿੱਚ ਮੌਜੂਦ ਕਿਸੇ ਸਿੱਖ ਵਿਅਕਤੀ ਨੇ ਖਿੱਚੀ ਸੀ, ਉਹਨੇ ਮੈਨੂੰ ਇੰਜ ਕਰਨ ਤੋਂ ਮਨ੍ਹਾ ਨਹੀਂ ਸੀ ਕੀਤਾ। ਜੇ ਇਹ ਗਲਤ ਕਰ ਰਹੀ ਸੀ ਤਾਂ ਮੈਨੂੰ ਰੋਕ ਦਿੰਦਾ ਤੇ ਮੈਂ ਫੋਟੋਆਂ ਵੀ ਡਿਲੀਟ ਕਰ ਦਿੰਦੀ। ਜਦੋਂ ਉਸ ਨੂੰ ਮਰਿਆਦਾ ਬਾਰੇ ਨਹੀਂ ਸੀ ਪਤਾ, ਫਿਰ ਮੈਨੂੰ ਕਿਵੇਂ ਪਤਾ ਹੋ ਸਕਦਾ ਹੈ? ਐਸਜੀਪੀਸੀ ਨੋਟਿਸ ਵਾਪਸ ਲੈ ਲਵੇ, ਨਹੀਂ ਤਾਂ ਉਹ ਕਾਨੂੰਨੀ ਜੰਗ ਦੇ ਵਾਸਤੇ ਤਿਆਰ ਹੈ। ਇਹਦੇ ਜਵਾਬ ਵਿੱਚ ਐਸਜੀਪੀਸੀ ਨੇ ਕਿਹਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਆਉਣ ਵਾਲੇ ਗੇਟਾਂ ਤੇ ਮਰਿਆਦਾ ਨੂੰ ਲੈ ਕੇ ਬੋਰਡ ਲੱਗੇ ਹੋਏ ਨੇ, ਅਰਚਨਾ ਸਿਰਫ ਪਬਲਿਸਿਟੀ ਸਟੰਟ ਕਰ ਰਹੀ ਹੈ, ਉਹਦੇ ਬਿਆਨ ਇਸੇ ਤਰ੍ਹਾਂ ਇਹਦੇ ਤੋਂ ਪ੍ਰੇਰਿਤ ਨੇ। ਉਹਨਾਂ ਨੇ ਕਿਹਾ ਸੀ ਕਿ ਉਹ ਲੋਕਾਂ ਨੂੰ ਗੁਰੂ ਘਰ ਨਾ ਆਉਣ ਲਈ ਭੜਕਾ ਰਹੀ ਹੈ, ਜਦੋਂ ਕਿ ਅਰਚਨਾ ਨੇ ਹੁਣ ਆਪਣੀ ਇੱਕ ਫਿਰ ਤੋਂ ਸਫਾਈ ਦਿੱਤੀ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਅਕਾਲੀ ਦਲ ਦਾ ਕਾਟੋ ਕਲੇਸ਼ ਪਤਾ ਨਹੀਂ ਕਿੱਥੇ ਜਾ ਕੇ ਥੰਮੇਗਾ, ਕਿਉਂਕਿ ਅਕਾਲੀ ਦਲ ਦੇ ਵਿੱਚ ਭਾਵੇਂ ਕੋਈ ਮੰਨੇ ਨਾ ਮੰਨੇ, ਬਗਾਵਤ ਇਸ ਵਕਤ ਸਿਖਰਾਂ ਤੇ ਹੈ। ਸੁਖਬੀਰ ਬਾਦਲ ਦੇ ਪੰਥ ਵਿਰੋਧੀ ਫੈਸਲੇ ਜ਼ਿੰਮੇਵਾਰ ਨੇ ਜਾਂ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਹੋਈ ਨਾਕਾਮੀ ਦੀ ਸਿਆਸੀ ਲੜਾਈ ਹੈ? ਆਪੋ ਆਪਣੇ ਤਰੀਕੇ ਨਾਲ ਇਹਦੇ ਉੱਤੇ ਲੋਕ ਇਹਦੇ ਨਤੀਜੇ ਕੱਢ ਰਹੇ ਹੈ। ਇਹਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਦੋ ਵੱਡੇ ਸੀਨੀਅਰ ਆਗੂਆਂ, ਜਿਨ੍ਹਾਂ ਵਿੱਚ ਬੀਬੀ ਕਿਰਨਜੀਤ ਕੌਰ ਕਿਰਨਜੋਤ ਦੇ ਨਾਲ ਹੀ ਐਸਜੀਪੀਸੀ ਦੇ ਸਾਬਕਾ ਜਨਰਲ ਸਕੱਤਰ ਸੁਖਦੇਵ ਸਿੰਘ ਭੌਰ, ਇਹ ਵੀ ਇਸ ਮੈਦਾਨ ਵਿੱਚ ਨਿੱਤਰ ਆਏ ਨੇ। ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਐਸਜੀਪੀਸੀ ਮੈਂਬਰ ਦੇ ਨਾਲ ਹੀ ਬਾਗੀ ਗੁੱਟ ਵਿੱਚ ਸ਼ਾਮਲ ਹੈ ਕਿਰਨਜੋਤ ਕੌਰ। ਉਹਨਾਂ ਨੇ ਵੀ ਇੱਕ ਪੋਸਟ ਰਾਹੀਂ ਮੌਜੂਦਾ ਸਥਿਤੀ ਤੇ ਬਿਆਨ ਦਿੱਤਾ ਹੈ। ਸੁਖਬੀਰ ਬਾਦਲ ਨੂੰ ਉਹ ਕਹਿੰਦੇ ਮੁਆਫੀ ਜਿਹੜੀ ਉਹਨੇ ਮੰਗੀ ਸੀ, ਇੰਜ ਥੋੜੀ ਮੁਆਫੀ ਮੰਗੀ ਜਾਂਦੀ ਹੈ। ਉਹਨਾਂ ਨੇ ਮੁਆਫੀ ਨੂੰ ਲੈ ਕੇ ਕਈ ਸਵਾਲ ਖੜੇ ਕਰ ਦਿੱਤੇ ਹੈ। ਉਹਨਾਂ ਲਿਖਿਆ ਹੈ ਕਿ ਪੰਥਕ ਮਰਿਆਦਾ ਸਿਆਸਤ ਦੀ ਭੇਂਟ ਨਹੀਂ ਚੜਨ ਦਿੱਤੀ ਜਾਏਗੀ। ਪੰਥਕ ਜਥੇਬੰਦੀ ਜੇ ਅਜਿਹੀ ਗਲਤੀ ਕਰਦੀ ਹੈ ਜਾਂ ਅਜਿਹੀ ਗਲਤੀ ਹੋ ਜਾਵੇ ਜਿਸ ਤੋਂ ਪੰਥ ਨਾਰਾਜ਼ ਹੋ ਜਾਵੇ, ਤਾਂ ਅਕਾਲ ਤਖਤ ਸਾਹਿਬ ਦੇ ਹਜ਼ੂਰ ਪੇਸ਼ ਹੋ ਕੇ ਗਲਤੀ ਤੇ ਇਤਰਾਫ ਕੀਤਾ ਜਾਂਦਾ ਹੈ ਅਤੇ ਤਨਖਾਹ ਲਗਵਾ ਕੇ ਭੁੱਲ ਬਖਸ਼ਾਈ ਜਾਂਦੀ ਹੈ। ਪੰਥ ਬਖਸ਼ਣਹਾਰ ਹੈ।
ਆਪੇ ਅਕਾਲ ਤਖਤ ਸਾਹਿਬ ਦੇ ਪਿੱਛੇ ਬਣੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਵਿੱਚ ਜਾ ਕੇ ਸੇਵਾ ਕਰਕੇ, ਅਖੰਡ ਪਾਠ ਰੱਖ ਕੇ, ਆਪਣੀ ਮਰਜ਼ੀ ਦੀ ਅਰਦਾਸ ਲਿਖ ਕੇ ਅਰਦਾਸੀਆ ਸਿੰਘ ਤੋਂ ਕਰਵਾ ਕੇ ਭੁੱਲ ਨਹੀਂ ਬਖਸ਼ਾਈ ਜਾ ਸਕਦੀ। ਪੰਥ ਦੀ ਕਚਹਿਰੀ ਨੇ ਪ੍ਰਵਾਨ ਨਹੀਂ ਕੀਤਾ। ਦੂਸਰੇ ਪਾਸੇ ਐਸਜੀਪੀਸੀ ਦੇ ਜਨਰਲ ਸਕੱਤਰ ਅਤੇ ਬੇਅਦਬੀ ਮਸਲੇ ਦੇ ਵਿੱਚ ਪਾਰਟੀ ਦੇ ਸਟੈਂਡ ਤੇ ਡਟ ਕੇ ਵਿਰੋਧ ਕਰਨ ਵਾਲੇ ਸੁਖਦੇਵ ਸਿੰਘ ਭੌਰ ਨੇ ਜਿੱਥੇ ਸੁਖਬੀਰ ਬਾਦਲ ਨੂੰ, ਉੱਥੇ ਬਾਗੀਆਂ ਨੂੰ ਵੀ ਨਸੀਹਤ ਦਿੱਤੀ ਅਤੇ ਦੋਵਾਂ ਤੇ ਤੰਜ ਵੀ ਕੱਸਿਆ। ਉਹਨਾਂ ਸੁਖਬੀਰ ਧੜੇ ਸਮੇਤ ਬਾਗੀ ਧੜੇ ਨੂੰ ਵੀ ਨਹੀਂ ਬਖਸ਼ਿਆ ਤੇ ਤਿੱਖੇ ਸਵਾਲ ਕੀਤੇ ਹੈ। ਸੁਖਦੇਵ ਸਿੰਘ ਭੌਰ ਨੇ ਵੀ ਸੋਸ਼ਲ ਮੀਡੀਆ ਤੇ ਲਿਖਿਆ ਕਿ ਬਾਦਲ ਦਲ ਦਾ ਕਾਟੋ ਕਲੇਸ਼ ਖੂਬ ਸੁਰਖੀਆਂ ਬਟੋਰ ਰਿਹਾ ਹੈ। ਦੋਵੇਂ ਧੜੇ ਆਪੋ ਆਪਣੇ ਪੱਧਰ ਤੇ ਦੁੱਧ ਧੋਤਾ ਸਾਬਤ ਕਰਨ ਦੀ ਕੋਸ਼ਿਸ਼ ਲੱਗੇ ਹੋਏ ਨੇ ਤੇ ਪੂਰਾ ਤਾਣ ਲਾ ਰਹੇ ਨੇ। ਪੰਜਾਬ ਅਤੇ ਪੰਥ ਹਿਤੈਸ਼ੀ ਹੋਣ ਦੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾ ਰਹੇ ਨੇ। ਅਤੀਤ 'ਚ ਖਾਲਸਾ ਪੰਥ ਨਾਲ ਕੀਤੇ ਗੁਨਾਹਾਂ ਅਤੇ ਧੋਖਿਆਂ ਨੂੰ ਇੱਕ ਦੂਜੇ ਸਿਰ ਮੜ੍ਹ ਕੇ ਸਾਫ਼ ਸੁਥਰੇ ਹੋਣ ਦੀਆਂ ਅਸਫਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਦ ਕਿ ਜਦੋਂ ਕਿ ਪੰਥਕ ਮੁੱਦਿਆਂ ਦੇ ਥੱਲੇ ਪੰਥ ਦਾ ਜਿਹੜਾ ਹਿਰਦਾ ਉਹ ਕਹਿੰਦੇ ਵਲੂੰਧਰਿਆ ਜਾ ਰਿਹਾ ਸੀ। ਤਾਂ ਇਹ ਸਾਰੀ ਉਹ 'ਚ ਲਿਖਿਆ, ਕਹਿੰਦੇ ਇਹ ਸਭ ਇੱਕ ਦੂਸਰੇ ਨੂੰ ਬਚਾਉਣ ਲਈ ਪੂਰਾ ਤਾਣ ਲਾ ਰਹੇ ਸੀ। ਵੋਟਾਂ ਦੀ ਖਾਤਰ ਪੰਥਕ ਹਿੱਤਾਂ ਨੂੰ ਪਿੱਠ ਦਿਖਾ ਕੇ ਸੌਦਾ ਸਾਧ ਦੇ ਨਾਲ ਯਾਰੀਆਂ ਪਾਲ ਰਹੇ ਸੀ। ਪੰਥਕ ਸੰਸਥਾਵਾਂ ਦੀ ਦੁਰਵਰਤੋਂ ਕਰਕੇ ਨਿੱਜੀ ਹਿੱਤ ਪਾਲਦੇ ਰਹਿਣਾ ਇਹਨਾਂ ਦੀ ਆਦਤ ਬਣੀ ਰਹੀ ਹੈ। ਇਹਨਾਂ ਕਾਰਨ ਹੀ ਨਾ ਤਾਂ ਇਹਨਾਂ ਦਾ ਮੂੰਹ ਬਰਗਾੜੀ ਦੀਆਂ ਘਟਨਾਵਾਂ ਸਮੇਂ ਖੁੱਲ੍ਹਿਆ, ਨਾ ਸੌਦਾ ਸਾਧ ਨੂੰ ਜਥੇਦਾਰਾਂ ਦੀ ਧੌਣ ਤੇ ਗੋਡਾ ਰੱਖ ਕੇ ਮੁਆਫੀ ਦੇਣ ਸਮੇਂ ਖੁੱਲ੍ਹਿਆ। ਇਹ ਤਾਂ ਸਾਰਾ ਸਾਰਾ ਦਿਨ ਬਾਦਲਾਂ ਦੀਆਂ ਟੈਲੀਵਿਜ਼ਨਾਂ ਤੇ ਸਫਾਈਆਂ ਦਿੰਦੇ ਰਹੇ। ਇਹਨਾਂ ਦੀਆਂ ਅੱਖਾਂ ਸਾਹਮਣੇ ਅਕਾਲੀ ਦਲ ਦਾ ਪਰਿਵਾਰੀਕਰਨ, ਅਪਰਾਧੀਕਰਨ, ਕਾਂਗਰਸੀਕਰਨ ਅਤੇ ਵਪਾਰੀਕਰਨ ਹੁੰਦਾ ਰਿਹਾ। ਜੇ ਉਸ ਸਮੇਂ ਕੁਝ ਕੀਤਾ ਹੁੰਦਾ ਤਾਂ ਅੱਜ ਨਾ ਤੁਹਾਨੂੰ ਇਹ ਦਿਨ ਦੇਖਣੇ ਪੈਂਦੇ ਅਤੇ ਨਾ ਅੱਜ ਪੰਥਕ ਸੰਸਥਾਵਾਂ ਅਤੇ ਅਕਾਲੀ ਦਲ ਦੀ ਇਹ ਹਾਲਤ ਹੁੰਦੀ। ਦਰਅਸਲ ਇਹ ਫੁੱਟ ਬਾਦਲ ਦਲ ਦੇ ਵਿੱਚ ਕੇਵਲ ਸਿਆਸੀ ਤਾਕਤ ਹਥਿਆਉਣ ਲਈ ਪਈ ਹੈ। ਪੰਥਕ ਸਰੋਕਾਰਾਂ ਦੇ ਨਾਲ ਇਹਦਾ ਦੂਰ ਤੱਕ ਦਾ ਵੀ ਕੋਈ ਰਿਸ਼ਤਾ ਨਹੀਂ। ਜਿਹੜੇ ਲੋਕ ਕਦੀ ਬਾਦਲ ਪਰਿਵਾਰ ਨੂੰ ਸਿਆਸੀ ਪਾਵਰ ਬੈਂਕ ਸਮਝਦੇ ਰਹੇ ਅਤੇ ਸਿਆਸੀ ਤਾਕਤ ਹਾਸਲ ਕਰਨ ਲਈ ਪੰਥ ਉੱਤੇ ਹੁੰਦਾ ਹਰ ਜ਼ੁਲਮ ਮੂਕ ਦਰਸ਼ਕ ਬਣ ਕੇ ਵੇਖਦੇ ਰਹੇ, ਉਹਨਾਂ ਨੂੰ ਬਾਦਲ ਦਲ ਦੀਆਂ ਵਾਰ-ਵਾਰ ਹੋ ਰਹੀਆਂ ਨਮੋਸ਼ੀਜਨਕ ਹਾਰਾਂ ਨੇ ਇਹ ਸਮਝਾ ਦਿੱਤਾ ਹੈ ਕਿ ਹੁਣ ਪੰਥ ਦੇ ਮਨਾਂ ਵਿੱਚੋਂ ਉਤਰ ਚੁੱਕਾ ਬਾਦਲ ਪਰਿਵਾਰ। ਇਹਨਾਂ ਨੂੰ ਸਿਆਸੀ ਤਾਕਤ ਦੇਣ ਦੇ ਸਮਰੱਥ ਨਹੀਂ ਰਿਹਾ ਬਾਦਲ ਪਰਿਵਾਰ ਅਤੇ ਇਹਨਾਂ ਅੱਕੀ ਪਲਾਹੀ ਹੁਣ ਹੱਥ ਮਾਰਨੇ ਸ਼ੁਰੂ ਕਰ ਦਿੱਤੇ ਹੈ। ਪਰ ਹੁਣ ਖਾਲਸਾ ਪੰਥ ਸੁਚੇਤ ਹੈ। ਵਾਰ-ਵਾਰ ਰੁੱਸਣ ਅਤੇ ਕੁਝ ਸੌਦੇ ਕਰਕੇ ਫਿਰ ਮੰਨ ਜਾਣ ਦੀ ਖੇਡ ਖੇਡ ਕੇ ਘਰ ਵਾਪਸੀ ਹੁੰਦੀ ਰਹੀ ਹੈ। ਪੰਥ ਨੇ ਬਹੁਤ ਵਾਰ ਇਹ ਸਾਰਾ ਕੁਝ ਵੇਖ ਲਿਆ, ਹੁਣ ਧੋਖਾ ਨਹੀਂ ਦਿੱਤਾ ਜਾ ਸਕਦਾ। ਵਾਰ-ਵਾਰ ਪਰਖਿਆਂ ਉੱਤੇ ਪੰਥ ਕਿਵੇਂ ਵਿਸ਼ਵਾਸ ਕਰੇ? ਖਾਲਸਾ ਪੰਥ ਨੂੰ ਆਪਣੀਆਂ ਪੰਥਕ ਸੰਸਥਾਵਾਂ ਦੀ ਵਕਾਰ ਬਹਾਲੀ, ਅਤੇ ਆਪਣੀ ਰਾਜਨੀਤਿਕ ਧਿਰ ਦੀ ਸਥਾਪਤੀ ਲਈ ਲੰਬਾ ਸੰਘਰਸ਼ ਲੜਨਾ ਪੈਣਾ ਹੈ। ਪੰਜਾਬ ਪ੍ਰਸਤ ਅਤੇ ਪੰਥ ਪ੍ਰਸਤ ਨੌਜਵਾਨੀ ਨੂੰ ਨਿਰਸਵਾਰਥ ਪੰਜਾਬ ਅਤੇ ਪੰਥ ਪ੍ਰਸਤ ਸੁਨੇਹੀਆਂ ਦਾ ਸਾਥ ਲੈ ਕੇ ਆਏ ਸਾਹਮਣੇ ਆਉਣਾ ਪੈਣਾ ਹੈ, ਤਾਂ ਹੀ ਪੰਥ ਅਤੇ ਪੰਜਾਬ ਦਾ ਮਾਣ ਮਾਣ ਹੈ ਜਿਹੜਾ ਉਹ ਕਾਇਮ ਕੀਤਾ ਜਾ ਸਕਦਾ, ਉਹ ਬਹਾਲ ਕੀਤਾ ਜਾ ਸਕਦਾ ਹੈ। ਹੁਣ ਸੁਖਦੇਵ ਸਿੰਘ ਭੌਰ ਹੋਰਾਂ ਨੇ ਇਸ ਹਮਾਮ ਦੇ ਵਿੱਚ ਕਿਵੇਂ ਸਾਰੇ ਨੰਗੇ ਨੇ, ਕਿਹੜੇ-ਕਿਹੜੇ ਵੇਲਿਆਂ ਤੇ ਚੁੱਪ ਰਹੇ, ਭਾਵੇਂ ਉਹ ਬਾਗੀ ਧੜੇ 'ਚ ਖੜੇ ਆ, ਭਾਵੇਂ ਸੁਖਬੀਰ ਬਾਦਲ ਦੇ ਨਾਲ ਖੜੇ ਆ, ਸਾਰਿਆਂ ਨੂੰ ਸ਼ੀਸ਼ਾ ਦਿਖਾ ਦਿੱਤਾ ਹੈ। ਤੇ ਹੁਣ ਗੱਲ ਕਰਦੇ ਹਾਂ ਬੀਬੀ ਜਗੀਰ ਕੌਰ ਅਤੇ ਗੁਰਪ੍ਰਤਾਪ ਵਡਾਲਾ ਦੀ। ਹੁਣ ਅੰਦਰ ਕੀ ਰਿੱਝ ਰਿਹਾ ਸੀ, ਕੀ ਧਰਿਆ ਸੀ, ਕੀ ਪੱਕ ਰਿਹਾ ਸੀ, ਹੁਣ ਖੁੱਲ੍ਹ ਕੇ ਗੱਲਾਂ ਬਾਹਰ ਆਉਣ ਲੱਗ ਪਈਆਂ ਨੇ। ਕੱਲ੍ਹ ਹਰਸਿਮਰਤ ਕੌਰ ਬਾਦਲ ਕਿਵੇਂ ਜਿਤਾਈ ਗਈ, ਕਿਵੇਂ ਪ੍ਰਧਾਨ ਮੰਤਰੀ ਦੀਆਂ ਲੇਲੜੀਆਂ ਕੱਢੀਆਂ ਗਈਆਂ, ਪ੍ਰੇਮ ਸਿੰਘ ਚੰਦੂਮਾਜਰਾ ਬੋਲੇ ਸੀ। ਹੁਣ ਉਹਦੇ ਤੋਂ ਬਾਅਦ ਵੱਖਰੀਆਂ ਵੱਖਰੀਆਂ ਭਾਵ ਦੋ ਧਿਰਾਂ ਉੱਭਰ ਕੇ ਸਾਹਮਣੇ ਆ ਚੁੱਕੀਆਂ ਨੇ, ਜਿਸ ਦਾ ਅਸਰ ਜ਼ਿਮਨੀ ਚੋਣ ਤੇ ਵੀ ਵੇਖਣ ਨੂੰ ਮਿਲ ਰਿਹਾ ਹੈ। ਜਲੰਧਰ ਵੈਸਟ ਹਲਕੇ ਦੀ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਤੋਂ ਸਮਰਥਨ ਵਾਪਸ ਲੈਣਾ ਅਤੇ ਬਸਪਾ ਨੂੰ ਸਮਰਥਨ ਦੇਣਾ, ਉਹਦੇ ਉੱਤੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਬੀਬੀ ਜਗੀਰ ਕੌਰ ਭੜਕ ਉੱਠੇ ਹੈ। ਬੀਬੀ ਜਗੀਰ ਕੌਰ, ਗੁਰਪ੍ਰਤਾਪ ਵਡਾਲਾ, ਸਰਵਣ ਸਿੰਘ ਫਿਲੌਰ ਅਤੇ ਕੁਝ ਹੋਰ ਅਕਾਲੀ ਆਗੂਆਂ ਵੱਲੋਂ ਫਿਰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਦੌਰਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਪਾਰਟੀ ਨੇ ਬੀਬੀ ਸੁਰਜੀਤ ਕੌਰ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਕਿਹਾ ਕਿ ਪਾਰਟੀ ਨੇ ਪਹਿਲਾਂ ਬਹੁਤ ਥਾਵਾਂ ਤੇ ਸਾਈਨ ਕਰਵਾਏ ਤੇ ਫਿਰ ਕਿਤੇ ਜਾ ਕੇ ਟਿਕਟ ਦਿੱਤੀ, ਬਾਅਦ ਵਿੱਚ ਸਟੈਪ ਬੈਕ ਕਰ ਲਿਆ, ਇਹ ਬਿਲਕੁਲ ਗਲਤ ਹੈ। ਇਹਦੇ ਨਾਲ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਉਹ ਪੰਥ ਦੇ ਲੀਡਰਾਂ ਨੂੰ ਅਪੀਲ ਕਰ ਰਹੇ ਹੈ ਕਿ ਉਹ ਬੀਬੀ ਸੁਰਜੀਤ ਕੌਰ ਦਾ ਸਾਥ ਦੇ ਕੇ ਉਹਨਾਂ ਨੂੰ ਜਲੰਧਰ ਜ਼ਿਮਨੀ ਚੋਣ ਜਿਤਾਉਣ, ਪਰ ਦੂਸਰੇ ਪਾਸੇ ਲੱਗਦਾ ਕਿ ਅਕਾਲੀ ਦਲ ਤਾਂ ਆਪਣੀ ਹਾਰ ਮੰਨ ਚੁੱਕਿਆ ਹੈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਇਤਿਹਾਸ ਦੇ ਵਿੱਚ ਕਦੇ ਅਜਿਹਾ ਨਹੀਂ ਹੋਇਆ ਸੀ, ਪਰ ਸੁਖਬੀਰ ਬਾਦਲ ਹਮੇਸ਼ਾ ਹੀ ਇਤਿਹਾਸ ਬਣਾਉਂਦੇ ਆ ਅਤੇ ਸੁਖਬੀਰ ਬਾਦਲ ਨੇ ਇਸ ਵਾਰ ਵੀ ਇਤਿਹਾਸ ਬਣਾਇਆ ਕਿ ਟਿਕਟ ਦੇ ਕੇ ਵਾਪਸ ਲੈਣ ਦੀ ਗੱਲ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਬੀਬੀ ਸੁਰਜੀਤ ਕੌਰ ਦੇ ਨਾਲ ਖੜੇ ਹੈ, ਤੱਕੜੀ ਤੇ ਵੋਟਾਂ ਜ਼ਰੂਰ ਪਵਾਵਾਂਗੇ। ਇਹਦੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਸਾਬਕਾ ਮੰਤਰੀ ਸਰਵਣ ਸਿੰਘ ਫਿਲੌਰ, ਉਹਨਾਂ ਵੱਲੋਂ ਵੀ ਪਾਰਟੀ ਦੀਆਂ ਗਤੀਵਿਧੀਆਂ ਦੇ ਉੱਤੇ ਕਈ ਸਵਾਲ ਚੁੱਕੇ ਗਏ ਹੈ। ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਅੱਜ ਸਾਡੀ ਪਾਰਟੀ ਆਪਣੇ ਹੀ ਸਿਧਾਂਤਾਂ ਤੇ ਖਰੀ ਨਹੀਂ ਉਤਰ ਰਹੀ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ ਹੈ। ਇਹ ਕਹਿਣਾ ਉਹ ਕਹਿੰਦੇ ਗਲਤ ਨਹੀਂ ਹੋਏਗਾ ਕਿ ਪਾਰਟੀ ਖਤਮ ਹੋ ਗਈ ਆ। ਅੱਗੇ ਇਹ ਗੱਲਾਂ ਵਿਰੋਧੀ ਕਹਿੰਦੇ ਹੁੰਦੇ ਸੀ ਕਿ ਅਕਾਲੀ ਦਲ ਖਤਮ ਹੋ ਗਿਆ। ਹਾਲੇ ਕੱਲ੍ਹ ਹੀ ਰਾਜਾ ਵੜਿੰਗ ਨੇ ਆਖਿਆ ਸੀ ਕਿ ਅਕਾਲੀ ਦਲ ਖਤਮ ਹੋ ਗਿਆ, ਪਾਟੋ ਧਾੜ ਨਹੀਂ ਹੋਇਆ। ਹੁਣ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਉਹੀ ਆਖਿਆ। ਉਹ ਕਹਿੰਦੇ ਇਸ ਵਕਤ ਪਾਰਟੀ ਦੇ ਵਿੱਚ ਬਦਲਾਅ ਦੀ ਕਾਫੀ ਲੋੜ ਹੈ। ਅਕਾਲੀ ਦਲ ਨੇ ਉਮੀਦਵਾਰ ਐਲਾਨਣ ਤੋਂ ਦੋ ਦਿਨ ਪਹਿਲਾਂ ਕਹਿੰਦੇ ਚੰਡੀਗੜ੍ਹ ਤੋਂ ਪਾਰਟੀ ਦਾ ਲੋਗੋ ਮੰਗਵਾਇਆ ਸੀ। ਅਜਿਹਾ ਨਹੀਂ ਹੈ ਕਿ ਪਾਰਟੀ ਨੂੰ ਇਸ ਉਮੀਦਵਾਰ ਦੇ ਬਾਬਤ ਪਤਾ ਨਹੀਂ ਸੀ। ਵਡਾਲਾ ਨੇ ਕਿਹਾ ਕਿ ਸਾਡੀਆਂ ਬੈਠਕਾਂ ਲਗਾਤਾਰ ਹੁੰਦੀਆਂ ਰਹੀਆਂ ਅਤੇ ਕਿਸੇ ਸਿੱਖ ਨੇ ਇਹ ਨਹੀਂ ਕਿਹਾ ਸੀ ਕਿ ਉਹ ਵੋਟਾਂ ਨਹੀਂ ਪਾਉਣਗੇ। ਵਡਾਲਾ ਦੇ ਵੱਲੋਂ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ ਨੂੰ ਵੋਟਾਂ ਦੇਣ ਵਾਸਤੇ ਫਿਰ ਤੋਂ ਅਪੀਲ ਕੀਤੀ ਗਈ ਹੈ। ਗੁਰਪ੍ਰਤਾਪ ਵਡਾਲਾ ਨੇ ਕਿਹਾ ਕਿ ਲੋਕ ਹੁਣ ਪਾਰਟੀ ਦੇ ਵਿੱਚ ਬਦਲਾਅ ਦੇਖਣਾ ਚਾਹੁੰਦੇ ਐ। ਸੁਖਬੀਰ ਬਾਦਲ ਨੇ, ਉਹ ਕਹਿੰਦੇ, ਆਪਣੇ ਭਾਸ਼ਣ ਦੇ ਵਿੱਚ ਖੁਦ ਕਿਹਾ ਸੀ ਕਿ ਪਾਰਟੀ ਕਿਸੇ ਇੱਕ ਵਿਅਕਤੀ ਦੀ ਜਗੀਰ ਨਹੀਂ ਹੈ। ਉਹ ਕਹਿੰਦੇ ਜੇਕਰ ਪਾਰਟੀ ਮੁਖੀ ਦੀ ਇਹ ਰਾਏ ਹੈ ਤਾਂ ਫਿਰ ਉਹਨਾਂ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਪਾਰਟੀ ਇਸ ਸਮੇਂ ਬੇਹੱਦ ਬੁਰੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਵਡਾਲਾ ਨੇ ਕਿਹਾ ਕਿ ਪਾਰਟੀ ਮੁਖੀ ਨੇ ਬਸਪਾ ਦਾ ਸਮਰਥਨ ਕਰਕੇ ਇੱਕ ਗਰੀਬ ਪਰਿਵਾਰ ਦਾ ਮਜ਼ਾਕ ਉਡਾਇਆ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਅਮੀਰ ਉਮੀਦਵਾਰ ਹੁੰਦਾ ਤਾਂ ਕਦੇ ਵੀ ਖਰਚਾ ਵਾਪਸ ਨਹੀਂ ਸੀ ਲਿਆ ਜਾਣਾ। ਦੂਸਰੇ ਪਾਸੇ ਰਾਜਪੂਤ ਭਾਈਚਾਰਾ ਜਲੰਧਰ ਪੱਛਮੀ ਦੇ ਵਿੱਚ ਤਕਰੀਬਨ ਪੰਦਰਾਂ ਹਜ਼ਾਰ ਦੀ ਗਿਣਤੀ ਵਿੱਚ ਰਹਿੰਦਾ ਹੈ। ਉਹਨਾਂ ਨੇ ਜਿੱਥੇ ਸੁਖਬੀਰ ਬਾਦਲ ਦੀ ਮੁਖਾਲਫਤ ਕਰ ਦਿੱਤੀ ਹੈ, ਸੁਖਬੀਰ ਦੇ ਖਿਲਾਫ ਝੰਡਾ ਚੁੱਕ ਲਿਆ ਹੈ, ਤੇ ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਬਰਾਦਰੀ ਦਾ ਡਟ ਕੇ ਸਾਥ ਦੇਵਾਂਗੇ। ਤੇ ਹੁਣ ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਅਸੀਂ ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਪਾਰਟੀ ਦੇ ਆਗੂ ਨੂੰ ਬੜੀ ਜਲਦੀ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੰਨੇ ਆ, ਇਮਾਨਦਾਰ ਜਾਂ ਬੇਈਮਾਨ ਦਾ ਟੈਗ ਲਾ ਦਿੰਨੇ ਆ, ਪਰ ਅਸੀਂ ਕਿੱਥੇ ਖੜੇ ਆ? ਆ ਖਬਰ ਆਪਣੇ ਆਪ ਬਹੁਤ ਵੱਡੇ ਖੁਲਾਸੇ ਕਰੇਗੀ। ਪੰਜਾਬ ਦੇ ਸਮਾਜਿਕ ਸੁਰੱਖਿਆ ਵਿਭਾਗ ਨੇ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਸੱਤ ਹਜ਼ਾਰ ਤੇ ਪੰਜ ਸੌ ਇਕਹੱਤਰ ਬੋਗਸ ਪੈਨਸ਼ਨਰਾਂ ਤੋਂ ਲਗਭਗ ਚੁਤਾਲੀ ਕਰੋੜ ਤੇ ਚੌਂਤੀ ਲੱਖ ਰੁਪਏ ਦੀ ਰਿਕਵਰੀ ਕੀਤੀ ਹੈ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਦੇ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ ਪੈਨਸ਼ਨ ਸਕੀਮ ਦੇ ਅਧੀਨ ਪੰਜਾਬ ਦੇ ਲੱਖਾਂ ਲੋਕਾਂ ਨੂੰ ਪੈਨਸ਼ਨਾਂ ਦਿੱਤੀਆਂ ਜਾਂਦੀਆਂ ਨੇ ਅਤੇ ਇਹਨਾਂ ਦੇ ਵਿੱਚੋਂ ਲਗਭਗ ਇੱਕ ਲੱਖ ਸੱਤ ਹਜ਼ਾਰ ਤੇ ਪੰਜ ਸੌ ਇਕਹੱਤਰ ਵਿਅਕਤੀ ਗਲਤ ਢੰਗ ਨਾਲ ਪੈਨਸ਼ਨ ਲੈ ਰਹੇ ਸੀ। ਜਦੋਂ ਕਹਿੰਦੇ ਇਸ ਬਾਬਤ ਪਤਾ ਲੱਗਿਆ ਤਾਂ ਵਿਭਾਗ ਨੇ ਇਹਨਾਂ ਪੈਨਸ਼ਨਰਾਂ ਤੋਂ ਚੁਤਾਲੀ ਕਰੋੜ ਤੇ ਚੌਂਤੀ ਲੱਖ ਰੁਪਏ ਦੀ ਰਿਕਵਰੀ ਕੀਤੀ ਹੈ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਵਿੱਤੀ ਵਰ੍ਹੇ ਵੀਹ ਸੌ ਤੇਈ ਤੇ ਵੀਹ ਸੌ ਚੌਵੀ ਦੇ ਵਿੱਚ ਤੇਤੀ ਲੱਖ ਅਠਤਾਲੀ ਹਜ਼ਾਰ ਤੇ ਨੌ ਸੌ ਉਣਾਨਵੇਂ ਪੈਨਸ਼ਨਰਾਂ ਨੂੰ ਪੈਨਸ਼ਨ ਸਕੀਮ ਅਧੀਨ ਪੈਨਸ਼ਨ ਦਿੱਤੀ ਗਈ। ਇਹਦੇ ਵਿੱਚੋਂ ਕਾਫੀ ਲੋਕ ਉਹਨਾਂ ਦੱਸਿਆ ਕਿ ਗਲਤ ਢੰਗ ਦੇ ਨਾਲ ਪੈਨਸ਼ਨ ਲੈ ਰਹੇ ਸੀ। ਉਹ ਕਹਿੰਦੇ ਜਦੋਂ ਵਿਭਾਗ ਨੂੰ ਜਾਣਕਾਰੀ ਮਿਲੀ, ਇਹਦੇ ਬਾਬਤ ਜਾਂਚ ਪੜਤਾਲ ਕੀਤੀ ਗਈ, ਸਰਵੇ ਕਰਵਾਇਆ ਗਿਆ। ਉਹਦੇ ਵਿੱਚ ਆ ਜਿਹੜਾ ਉਹ ਨੰਬਰ ਦੱਸ ਰਹੇ ਨੇ ਕਿ ਇੱਕ ਲੱਖ ਸੱਤ ਹਜ਼ਾਰ ਪੰਜ ਸੌ ਇਕਹੱਤਰ ਲੋਕ ਉਹ ਗਲਤ ਢੰਗ ਨਾਲ ਪੈਨਸ਼ਨ ਲੈ ਰਹੇ ਸੀ। ਹੈਰਾਨੀਜਨਕ ਖੁਲਾਸਾ ਹੋਇਆ। ਹੈਰਾਨ ਹੋਵੋਗੇ, ਮੁਰਦੇ ਪੈਨਸ਼ਨ ਲੈ ਰਹੇ ਸੀ। ਇਹਨਾਂ ਦੇ ਵਿੱਚੋਂ ਇੱਕ ਲੱਖ ਛੇ ਹਜ਼ਾਰ ਪੰਜ ਸੌ ਇੱਕੀ ਪੈਨਸ਼ਨਰ ਇਸ ਦੁਨੀਆ ਦੇ ਵਿੱਚ ਨਹੀਂ, ਭਾਵ ਉਹ ਅਕਾਲ ਚਲਾਣਾ ਕਰ ਚੁੱਕੇ ਨੇ, ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਪੈਨਸ਼ਨਾਂ ਹਾਲੇ ਵੀ ਲੈ ਰਹੇ ਸੀ। ਇਹਦੇ ਤੋਂ ਇਲਾਵਾ ਚਾਰ ਸੌ ਛਿਹੱਤਰ ਪੈਨਸ਼ਨਰ ਐਨ ਆਰ ਆਈ ਨੇ, ਪੰਜ ਸੌ ਚੁਹੱਤਰ ਸਰਕਾਰੀ ਪੈਨਸ਼ਨਰ ਨੇ। ਉਹਨਾਂ ਕਿਹਾ ਕਿ ਗਲਤ ਢੰਗ ਨਾਲ ਪੈਨਸ਼ਨ ਲੈਣ ਵਾਲਿਆਂ ਤੋਂ ਇਹ ਰਿਕਵਰੀ ਕਰਵਾ ਲਈ ਗਈ ਹੈ। ਮੰਤਰੀ ਨੇ ਇਹ ਵੀ ਦੱਸਿਆ ਕਿ ਇਸੇ ਤਰ੍ਹਾਂ ਮੌਜੂਦਾ ਵਿੱਤੀ ਵਰ੍ਹੇ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਅਪ੍ਰੈਲ ਮਹੀਨੇ ਦੇ ਦੌਰਾਨ ਤਿੰਨ ਹਜ਼ਾਰ ਸੱਤ ਸੌ ਸਤਾਨਵੇਂ ਲਾਭਪਾਤਰੀ ਅਯੋਗ ਪਾਏ ਗਏ ਹੈ। ਇਹਨਾਂ ਦੇ ਵਿੱਚੋਂ ਇਹਨਾਂ ਦੇ ਕੋਲੋਂ ਭਾਵ ਤਿੰਨ ਕਰੋੜ ਤੇ ਬਾਰਾਂ ਲੱਖ ਰੁਪਏ ਦੀ ਰਿਕਵਰੀ ਕੀਤੀ ਗਈ ਹੈ ਤੇ ਸਟੇਟ ਪੈਨਸ਼ਨ ਸਕੀਮ ਦੇ ਅਧੀਨ ਕੁੱਲ ਚੁਤਾਲੀ ਕਰੋੜ ਤੇ ਚੌਂਤੀ ਲੱਖ ਰੁਪਏ ਦੀ ਰਿਕਵਰੀ ਕਰਵਾਈ ਗਈ ਹੈ। ਡਾਕਟਰ ਬਲਜੀਤ ਕੌਰ ਦੇ ਦੱਸਣ ਅਨੁਸਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਪੰਜ ਹਜ਼ਾਰ ਤਿੰਨ ਸੌ ਪਝੱਤਰ ਲੋਕ ਗਲਤ ਢੰਗ ਨਾਲ ਪੈਨਸ਼ਨ ਲੈ ਰਹੇ ਸੀ ਤੇ ਉਹਨਾਂ ਤੋਂ ਸਾਢੇ ਤਿੰਨ ਕਰੋੜ ਰੁਪਏ ਦੀ ਰਿਕਵਰੀ ਕਰਵਾਈ ਗਈ ਹੈ। ਇਸੇ ਤਰ੍ਹਾਂ ਬਰਨਾਲਾ ਦੇ ਵਿੱਚ ਚੌਂਤੀ ਸੌ ਦੋ ਪੈਨਸ਼ਨਰ, ਉਹਨਾਂ ਕੋਲੋਂ ਇੱਕ ਕਰੋੜ ਸਤੱਤਰ ਲੱਖ ਰੁਪਏ ਦੀ ਰਿਕਵਰੀ ਕਰਵਾਈ ਗਈ ਹੈ। ਬਠਿੰਡਾ ਦੇ ਵਿੱਚ ਸੋਲਾਂ ਹਜ਼ਾਰ ਨੜਿਨਵੇਂ, ਉਹਨਾਂ ਤੋਂ ਇੱਕ ਕਰੋੜ ਤੇ ਅੱਠ ਲੱਖ ਰੁਪਏ ਦੀ ਰਿਕਵਰੀ। ਫਰੀਦਕੋਟ ਦੇ ਵਿੱਚ ਪੱਚੀ ਸੌ ਛਿਆਲੀ, ਉਹਨਾਂ ਤੋਂ ਪਚਾਨਵੇਂ ਲੱਖ ਪੰਦਰਾਂ ਹਜ਼ਾਰ। ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨ ਹਜ਼ਾਰ ਉਣੰਜਾ, ਉਹਨਾਂ ਤੋਂ ਇਕਾਹਠ ਲੱਖ ਅਠੱਤੀ ਹਜ਼ਾਰ। ਫਿਰੋਜ਼ਪੁਰ ਦੇ ਵਿੱਚ ਚਾਰ ਹਜ਼ਾਰ ਅਠਾਰਾਂ, ਉਹਨਾਂ ਦੇ ਕੋਲੋਂ ਅਠਤਾਲੀ ਲੱਖ ਤੇ ਬਵੰਜਾ ਹਜ਼ਾਰ। ਫਾਜ਼ਿਲਕਾ ਦੇ ਵਿੱਚ ਉਣੰਜਾ ਸੌ ਪੈਂਹਠ, ਉਹਨਾਂ ਦੇ ਕੋਲੋਂ ਅੱਸੀ ਲੱਖ ਤੇ ਚੌਵੀ ਹਜ਼ਾਰ ਰੁਪਏ ਦੀ ਰਿਕਵਰੀ ਕਰਵਾਈ ਗਈ ਹੈ। ਇਹਦਾ ਮਤਲਬ ਦੋਸ਼ ਦੇਣੇ ਬੜੇ ਸੁਖਾਲੇ ਹੈ। ਇਹ ਲੀਡਰ, ਇਹ ਅਫਸਰ, ਇਹ ਮੁਲਾਜ਼ਮ ਸਾਡੇ ਚੋਂ ਹੀ ਆ। ਸਾਨੂੰ ਜਿੱਥੇ ਮੌਕਾ ਮਿਲਦਾ ਅਸੀਂ ਕਿਹੜਾ ਘੱਟ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਕਿ ਇੱਕ ਪਾਸੇ ਕਹਿੰਦੇ ਆ ਕਿ ਪੰਜਾਬ ਨਸ਼ਾ ਮੁਕਤ ਹੋਵੇ, ਪਰ ਦੂਸਰੇ ਪਾਸੇ ਆਹ ਦੁੱਖ ਹੀ ਹੈ ਦੁਨੀਆ ਦੇ। ਪੰਜਾਬ ਝਾਰਖੰਡ ਨਸ਼ੇ ਦੀ ਤਸਕਰੀ ਦਾ ਇੱਕ ਵੱਡਾ ਨੈਟਵਰਕ, ਉਹਦਾ ਖੁਲਾਸਾ ਫਾਜ਼ਿਲਕਾ ਪੁਲਿਸ ਨੇ ਕੀਤਾ ਹੈ। ਪੁਲਿਸ ਨੇ ਦੋ ਤਸਕਰਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦੇ ਕੋਲੋਂ ਛਿਆਹਠ ਕਿਲੋ ਅਫੀਮ ਤੇ ਚਾਲੀ ਹਜ਼ਾਰ ਰੁਪਏ ਡਰੱਗ ਮਨੀ, ਇੱਕ ਕਾਰ ਅਤੇ ਕੁਝ ਸੋਨਾ ਬਰਾਮਦ ਕੀਤਾ ਹੈ। ਇਹਦੇ ਨਾਲ ਹੀ ਪੁਲਿਸ ਨੇ ਤਸਕਰਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਲੀ ਖਾਤਿਆਂ ਨੂੰ ਵੀ ਫਰੀਜ਼ ਕਰ ਦਿੱਤਾ ਹੈ ਤੇ ਇਹਨਾਂ ਖਾਤਿਆਂ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਪੈਸਿਆਂ ਦਾ ਲੈਣ ਦੇਣ ਹੁੰਦਾ ਸੀ। ਇਸ ਸੰਬੰਧੀ ਫਾਜ਼ਿਲਕਾ ਜ਼ਿਲ੍ਹਾ ਮੁਖੀ ਦੇ ਦਫ਼ਤਰ ਉਹਨਾਂ ਨੇ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ ਤੇ ਨਾਲ ਡੀਆਈਜੀ ਫਿਰੋਜ਼ਪੁਰ ਰੇਂਜ ਅਜੇ ਮਲੂਜਾ ਅਤੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਪੁਲਿਸ ਦੋ ਮਹੀਨਿਆਂ ਤੋਂ ਇਸ ਨੈਟਵਰਕ ਨੂੰ ਤੋੜਨ ਦੀ ਕੋਸ਼ਿਸ਼ ਦੇ ਵਿੱਚ ਸੀ। ਗੁਪਤ ਸੂਚਨਾ ਮਿਲੀ ਸੀ, ਉਹਦੇ ਆਧਾਰ ਤੇ ਹੀ ਇਹ ਕਾਰਵਾਈ ਕੀਤੀ ਗਈ। ਉਹਨਾਂ ਦੱਸਿਆ ਕਿ ਕਾਰ ਦੇ ਪਿਛਲੇ ਹਿੱਸੇ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੋਈ ਸੀ ਤੇ ਉੱਥੇ ਇਸ ਅਫੀਮ ਨੂੰ ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਲੁਕੋ ਕੇ ਰੱਖਿਆ ਹੋਇਆ ਸੀ। ਝਾਰਖੰਡ ਤੋਂ ਦਿੱਲੀ ਹੁੰਦੇ ਹੋਏ ਇਹ ਅਫੀਮ ਪੰਜਾਬ ਲਿਆਂਦੀ ਗਈ। ਉਹਨਾਂ ਦੱਸਿਆ ਕਿ ਇਹ ਇੱਕ ਵੱਡਾ ਨੈਟਵਰਕ ਹੈ ਜਿਸ ਨੂੰ ਪੁਲਿਸ ਨੇ ਤੋੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਪੁਲਿਸ ਦੇ ਵੱਲੋਂ ਇਹਨਾਂ ਤਸਕਰਾਂ ਦੇ ਖਾਤਿਆਂ ਤੇ ਜਾਇਦਾਦਾਂ ਨੂੰ ਵੀ ਸੀਜ਼ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਵੱਖਰਾ ਕਦਮ ਪੁਲਿਸ ਨੇ ਚੁੱਕਿਆ ਹੈ, ਜਿਸ ਦੇ ਵਿੱਚ ਤਸਕਰਾਂ ਦੀ ਮਦਦ ਕਰਨ ਵਾਲਿਆਂ ਤੇ ਵੀ ਐਨ ਡੀ ਪੀ ਐਸ ਐਕਟ ਅਧੀਨ ਮਾਮਲੇ, ਭਾਵ ਉਹਨਾਂ ਨੂੰ ਵੀ ਇਹਦੇ ਵਿੱਚ ਨਾਮਜ਼ਦ ਕੀਤਾ ਜਾ ਰਿਹਾ ਹੈ। ਡੀਆਈਜੀ ਫਿਰੋਜ਼ਪੁਰ ਰੇਂਜ ਅਜੇ ਮਲੂਜਾ ਅਤੇ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਨੇ ਇਹਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਅਫੀਮ ਤਸਕਰਾਂ ਨੂੰ ਫੜਨ ਦੇ ਵਾਸਤੇ ਵੱਡੇ ਪੱਧਰ ਤੇ ਜਾਲ ਵਿਛਾਉਣ ਦੀ ਕੋਸ਼ਿਸ਼ ਦੇ ਅਧੀਨ ਇਹ ਮਿਹਨਤ ਰੰਗ ਲਿਆਈ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨੀ ਐਸਐਸਪੀ ਫਾਜ਼ਿਲਕਾ ਦੀ ਅਗਵਾਈ ਦੇ ਹੇਠ ਇੱਕ ਟੀਮ, ਜਿਸ ਦੇ ਵਿੱਚ ਡੀਐਸਪੀ ਅਬੋਹਰ ਅਰੁਣ ਮੰਡਲ ਉਹ ਵੀ ਸ਼ਾਮਲ ਸਨ। ਉਹਨਾਂ ਨੇ ਝਾਰਖੰਡ ਤੋਂ ਸਵਿਫਟ ਕਾਰ ਦੇ ਰਾਹੀਂ ਵਾਪਸ ਆਉਂਦਿਆਂ ਦੋ ਤਸਕਰਾਂ ਜਿਹੜੇ ਬੜੇ ਸ਼ਾਤਰ ਤਰੀਕੇ ਨਾਲ ਗੱਡੀ ਵਿੱਚ ਆ ਰਹੇ ਸੀ, ਇੱਕ ਫਾਈਬਰ ਦਾ ਬਕਸਾ ਬਣਾਇਆ ਹੋਇਆ ਸੀ ਅਤੇ ਉਹਦੇ ਵਿੱਚ ਉਹਨਾਂ ਨੇ ਇਹ ਅਫੀਮ ਲੁਕੋਈ ਹੋਈ ਸੀ। ਉਹਨਾਂ ਨੇ ਦੱਸਿਆ ਕਿ ਤਫਤੀਸ਼ ਦੇ ਦੌਰਾਨ ਥਾਣਾ ਖੂਈਆ ਸਰਵਰ ਦੇ ਐਸਐਚਓ ਰਮਨ ਕੁਮਾਰ ਨੇ ਅਬੋਹਰ ਸ਼੍ਰੀ ਗੰਗਾਨਗਰ ਸੜਕ ਤੇ ਪਿੰਡ ਸੱਪਾਂ ਵਾਲੀ ਦੇ ਬੱਸ ਸਟੈਂਡ ਤੇ ਇੱਕ ਰਣਨੀਤਿਕ ਨਾਕੇਬੰਦੀ ਕੀਤੀ ਹੋਈ ਸੀ। ਜਦੋਂ ਪੁਲਿਸ ਪਾਰਟੀ ਨੇ ਇਸ ਸਵਿਫਟ ਕਾਰ ਨੂੰ ਚੈਕਿੰਗ ਵਾਸਤੇ ਰੋਕਿਆ ਤਾਂ ਡਰਾਈਵਰ ਦੇ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਦੇ ਬਾਵਜੂਦ ਪੁਲਿਸ ਦੀ ਟੀਮ ਨੇ ਸੁਖਯਾਦ ਸਿੰਘ ਉਰਫ ਯਾਦ ਅਤੇ ਯੋਗਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਡੀਐਸਪੀ ਅਬੋਹਰ ਦੀ ਹਾਜ਼ਰੀ ਦੇ ਵਿੱਚ ਜਦੋਂ ਕਾਰ ਦੀ ਬਾਰੀਕੀ ਨਾਲ ਜਾਂਚ ਕੀਤੀ ਗਈ, ਤਲਾਸ਼ੀ ਕੀਤੀ ਗਈ ਤਾਂ ਸੂਚਨਾ ਉਹਨਾਂ ਨੂੰ ਮਿਲੀ ਹੋਈ ਸੀ, ਉਹ ਸੂਚਨਾ ਪੱਕੀ ਨਿਕਲੀ। ਉਹਦੇ ਵਿੱਚੋਂ ਛਿਆਹਠ ਕਿਲੋਗ੍ਰਾਮ ਅਫੀਮ ਅਤੇ ਚਾਲੀ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਉਹਨਾਂ ਦੱਸਿਆ ਕਿ ਇਹ ਵੱਡੀ ਮਾਤਰਾ ਦੇ ਵਿੱਚ ਬਰਾਮਦਗੀ ਝਾਰਖੰਡ ਤੋਂ ਪੰਜਾਬ ਵਿੱਚ ਚੱਲ ਰਹੇ ਅੰਤਰਰਾਜੀ ਨਸ਼ਾ ਤਸਕਰ ਗਰੋਹ ਦਾ ਹੀ ਇੱਕ ਹਿੱਸਾ ਸੀ, ਜਿਸ ਨੂੰ ਫਾਜ਼ਿਲਕਾ ਪੁਲਿਸ ਤੋੜਨ ਦੇ ਵਿੱਚ ਕਾਮਯਾਬ ਹੋਈ ਹੈ। ਤੇ ਹੁਣ ਬਿਆਸ ਨਦੀ ਦੇ ਨੇੜਲੇ ਇਲਾਕਿਆਂ ਦੇ ਵਾਸਤੇ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਕਈ ਥਾਵਾਂ ਦੇ ਉੱਤੇ ਲੈਂਡਸਲਾਈਡ ਭਾਵ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਨੇ, ਖਬਰਾਂ ਨੇ। ਇਸੇ ਦੌਰਾਨ ਲਾਰਜੀ ਡੈਮ ਤੋਂ ਤੀਹ ਜੂਨ ਨੂੰ ਸਵੇਰੇ ਛੇ ਵਜੇ ਸਾਰੇ ਗੇਟ ਖੋਲ੍ਹ ਦਿੱਤੇ ਜਾਣਗੇ। ਇਸ ਕਾਰਨ ਜਿਹੜੇ ਹੇਠਲੇ ਇਲਾਕੇ ਹੈ, ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣਾ ਤੈਅ ਹੈ। ਪ੍ਰਸ਼ਾਸਨ ਨੇ ਸੈਲਾਨੀਆਂ ਤੇ ਸਥਾਨਕ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਦੌਰਾਨ ਲਾਰਜੀ ਡੈਮ ਤੋਂ ਪੰਡੋਹ ਡੈਮ ਤੱਕ ਬਿਆਸ ਦਰਿਆ ਦੇ ਕਿਨਾਰੇ ਨਾ ਜਾਣ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਗਾਰ ਵੀ ਕੱਢਿਆ ਜਾ ਰਿਹਾ ਹੈ ਤੇ ਗਾਰ ਕੱਢਣ ਦੇ ਕਾਰਨ ਲਾਰਜੀ ਹਾਈਡਰੋ ਇਲੈਕਟ੍ਰਿਕ ਜਿਹੜਾ ਪ੍ਰੋਜੈਕਟ ਹੈ ਉਹਦੇ ਵਿੱਚ ਬਿਜਲੀ ਉਤਪਾਦਨ ਵੀ ਦੱਸਿਆ ਕਿ ਇੱਕ ਦਿਨ ਵਾਸਤੇ ਬੰਦ ਰਹੇਗਾ ਅਤੇ ਹਰ ਸਾਲ ਮੌਨਸੂਨ ਤੋਂ ਪਹਿਲਾਂ ਡੈਮ ਦੇ ਵਿੱਚੋਂ ਇਹ ਗਾਰਾ ਕੱਢਿਆ ਜਾਂਦਾ ਹੈ ਤਾਂ ਜੋ ਬਾਅਦ ਦੇ ਵਿੱਚ ਕਿਸੇ ਕਿਸਮ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੁਣ ਗੱਲ ਕਰਦੇ ਹਾਂ ਕੈਨੇਡਾ ਤੇ ਅਮਰੀਕਾ, ਇਹ ਦੋਵੇਂ ਮੁਲਕਾਂ ਦੇ ਵਿੱਚੋਂ ਜਿੱਥੇ ਪੰਜਾਬੀ ਵੱਡੀ ਗਿਣਤੀ ਵਿੱਚ ਵਸਦੇ ਹੈ, ਬੜੀਆਂ ਦਰਦਨਾਕ ਖਬਰਾਂ ਮਿਲੀਆਂ ਨੇ। ਇਹ ਗੱਲ ਮੰਨਣੀ ਪਊ ਕਿ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ ਦੁਨੀਆ ਦੇ ਹਰ ਕੋਨੇ ਦੇ ਵਿੱਚ ਜਾ ਕੇ ਪੰਜਾਬੀਆਂ ਦਾ ਨਾਮ ਵੀ ਰੌਸ਼ਨ ਕੀਤਾ ਤੇ ਮਿਹਨਤ ਦੇ ਸਦਕਾ ਝੰਡੇ ਵੀ ਬੁਲੰਦ ਕੀਤੇ ਹੈ। ਪਰ ਕਈ ਵਾਰੀ ਉਹ ਖਬਰਾਂ ਆਉਂਦੀਆਂ ਨੇ ਜਿਸ ਦੇ ਨਾਲ ਸਾਡੀ ਸਾਰੀ ਜ਼ਿੰਦਗੀ ਭਰ ਦੀ ਕਮਾਈ ਡੁੱਬ ਜਾਂਦੀ ਹੈ ਤੇ ਸਾਨੂੰ ਝੰਜੋੜ ਕੇ ਰੱਖ ਦਿੰਦੀ ਹੈ ਉਹ ਖਬਰ। ਇਸੇ ਤਰ੍ਹਾਂ ਦੀ ਖਬਰ ਇਹ ਕੈਨੇਡਾ ਦੀ ਹੈ। ਇੱਕ ਕਾਰ ਹਾਦਸੇ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋਈ ਹੈ। ਇੱਕ ਨੌਜਵਾਨ ਮੋਗਾ ਜ਼ਿਲ੍ਹੇ ਦੇ ਪਿੰਡ ਕਾਹਨ ਸਿੰਘ ਵਾਲਾ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਸ ਨੌਜਵਾਨ ਦਾ ਨਾਮ ਚਰਨਪ੍ਰੀਤ ਸਿੰਘ ਹੈ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਦੋ ਕਾਰਾਂ ਦੀ ਟੱਕਰ ਹੋਈ, ਜਿਸ ਨਾਲ ਦੋਵੇਂ ਨੌਜਵਾਨਾਂ ਦੀ ਮੌਤ ਹੋਈ ਹੈ ਅਤੇ ਤਿੰਨ ਹੋਰ ਜ਼ਖਮੀ ਹੋਏ ਨੇ। ਮ੍ਰਿਤਕਾਂ ਦੇ ਵਿੱਚ ਇੱਕ ਨੌਜਵਾਨ ਮੋਗਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਹਦੇ ਬਾਬਤ ਪਤਾ ਲੱਗਿਆ ਕਿ ਚਰਨਪ੍ਰੀਤ ਲਗਭਗ ਦਸ ਕੁ ਮਹੀਨੇ ਪਹਿਲਾਂ ਹੀ ਕੈਨੇਡਾ ਦੇ ਵਿੱਚ ਪੜ੍ਹਨ ਵਾਸਤੇ ਆਇਆ ਸੀ।
ਅਤੇ ਪਰਿਵਾਰ ਦੇ ਵੱਲੋਂ ਚਰਨਪ੍ਰੀਤ ਦੀ ਲਾਸ਼ ਨੂੰ ਹੁਣ ਭਾਰਤ ਮੰਗਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚੋਂ ਇੱਕ ਹੋਰ ਬਹੁਤ ਮੰਦਭਾਗੀ ਖਬਰ ਮਿਲੀ ਹੈ। ਪਰਮਾਤਮਾ ਇਹ ਦਿਨ ਕਿਸੇ ਨੂੰ ਦੇਖਣ ਵਾਸਤੇ ਜਿਉਂਦਾ ਨਾ ਰੱਖੇ। ਲੁਧਿਆਣਾ ਦੇ ਨੇੜੇ ਪੈਂਦਾ ਪਿੰਡ ਅੱਬੂਵਾਲ, ਉੱਥੋਂ ਦਾ ਇੱਕ ਬਾਈ ਵਰ੍ਹਿਆਂ ਦਾ ਨੌਜਵਾਨ ਜਿਹੜਾ ਕਿ ਕੈਨੇਡਾ ਦੇ ਵਿੱਚ ਆਇਆ ਹੋਇਆ ਸੀ, ਖੁਦਕੁਸ਼ੀ ਕਰ ਗਿਆ। ਨਿਆਗਰਾ ਫਾਲਸ ਬੜੀ ਮਸ਼ਹੂਰ ਰਮਣੀਕ ਸਥਾਨ ਹੈ, ਉਹਦੇ ਵਿੱਚ ਖਬਰ ਹੈ ਕਿ ਛਾਲ ਮਾਰ ਦਿੱਤੀ ਗਈ ਉਹਦੇ ਵੱਲੋਂ। ਪੁਲਿਸ ਨੂੰ ਲਗਭਗ ਇੱਕ ਹਫ਼ਤੇ ਬਾਅਦ ਉਹਦੀ ਲਾਸ਼ ਬਰਾਮਦ ਹੋਈ ਹੈ। ਇਹਦੇ ਤੋਂ ਪਹਿਲਾਂ ਵੀ ਨਿਆਗਰਾ ਫਾਲਸ ਦੇ ਵਿੱਚ ਕਈ ਲਾਸ਼ਾਂ ਪਈਆਂ ਸਨ, ਜਿਸ ਕਾਰਨ ਪੁਲਿਸ ਨੂੰ ਨੌਜਵਾਨ ਦੀ ਪਛਾਣ ਕਰਨ ਦੇ ਵਿੱਚ ਮੁਸ਼ਕਲ ਆਈ ਹੈ। ਇਸ ਕਾਰਨ ਉਸ ਦੀ ਪਛਾਣ ਡੀ ਐਨ ਏ ਰਾਹੀਂ ਕੀਤੀ ਗਈ। ਖੁਦਕੁਸ਼ੀ ਕਰਨ ਤੋਂ ਪਹਿਲਾਂ ਨੌਜਵਾਨ ਨੇ ਆਪਣਾ ਮੋਬਾਈਲ ਨਿਆਗਰਾ ਫਾਲਸ ਦੇ ਬਾਹਰ ਛੱਡ ਦਿੱਤਾ ਤੇ ਮ੍ਰਿਤਕ ਦੀ ਪਛਾਣ ਚਰਨਦੀਪ ਸਿੰਘ ਵਜੋਂ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਉਸ ਦਾ ਪਿੰਡ ਅੱਬੂਵਾਲ ਸੀ। ਲਗਭਗ ਦਸ ਕੁ ਮਹੀਨੇ ਪਹਿਲਾਂ ਦੱਸਿਆ ਜਾ ਰਿਹਾ ਕਿ ਸਟੱਡੀ ਪਰਮਿਟ ਤੇ ਕੈਨੇਡਾ ਵਿੱਚ ਆਇਆ ਸੀ ਅਤੇ ਉਹ ਓਨਟਾਰੀਓ ਦੇ ਬਰੈਂਪਟਨ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਇੱਕ ਬੇਸਮੈਂਟ ਵਿੱਚ ਰਹਿੰਦਾ ਸੀ ਅਤੇ ਤਕਰੀਬਨ ਹਫ਼ਤੇ ਤੋਂ ਅਚਾਨਕ ਲਾਪਤਾ ਹੋਇਆ ਤੇ ਉਹਦੇ ਮਿੱਤਰਾਂ ਨੇ ਜਦੋਂ ਉਹ ਕੰਮ ਤੇ ਆਇਆ ਨਾ ਤੇ ਉਹਦਾ ਮੋਬਾਈਲ ਫੋਨ ਜਦੋਂ ਸਵਿਚ ਆਨ ਲੱਗਿਆ, ਸਵਿਚ ਆਫ ਸੀ, ਤਾਂ ਉਹਦੇ ਨਾਲ ਦੇ ਰਹਿਣ ਵਾਲੇ ਦੋਸਤਾਂ ਨੇ ਉਹਦੇ ਬਾਬਤ ਜਾਣਕਾਰੀ ਦੇਣ ਦੇ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਦਿੱਤੀ। ਇਹੀ ਪੋਸਟ ਪੰਜਾਬ ਦੇ ਵਿੱਚ ਉਹਦੇ ਪਰਿਵਾਰ ਤੱਕ ਪਹੁੰਚੀ ਅਤੇ ਫਿਰ ਉਹਦੇ ਚਾਚਾ ਜੀ ਸੁਖਵਿੰਦਰ ਸਿੰਘ, ਉਹ ਵੀ ਕੈਨੇਡਾ ਦੇ ਸ਼ਹਿਰ ਟੋਰਾਂਟੋ ਵਿੱਚ ਹੀ ਰਹਿੰਦੇ ਸੀ ਅਤੇ ਉਹ ਅੱਠ ਜੂਨ ਨੂੰ ਪੰਜਾਬ ਗਏ ਹੋਏ ਸੀ ਤੇ ਉਹਨਾਂ ਨੇ ਫਿਰ ਕੈਨੇਡਾ ਦੀ ਪੁਲਿਸ ਨੂੰ ਸੂਚਨਾ ਦਿੱਤੀ ਤੇ ਉਹਦੇ ਤੋਂ ਬਾਅਦ ਬੁੱਧਵਾਰ ਦੀ ਦੇਰ ਰਾਤ ਕੈਨੇਡੀਅਨ ਪੁਲਿਸ ਨੂੰ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਭਤੀਜੇ ਦੀ ਮੌਤ ਹੋਈ ਹੈ ਅਤੇ ਉਸਨੇ ਖੁਦਕੁਸ਼ੀ ਕੀਤੀ ਹੈ ਤੇ ਪਰਿਵਾਰ ਸਦਮੇ ਵਿੱਚ ਹੈ ਤੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। ਤੇ ਹੁਣ ਸੀ ਸੀ ਟੀ ਵੀ ਜਦੋਂ ਕੈਮਰੇ ਚੈੱਕ ਕੀਤੇ ਗਏ, ਉੱਥੋਂ ਪਤਾ ਲੱਗਿਆ ਕਿ ਇਹ ਨੌਜਵਾਨ ਤਾਂ ਨਿਆਗਰਾ ਫਾਲਸ ਦੇ ਵਿੱਚ ਛਾਲ ਮਾਰ ਗਿਆ ਤੇ ਛਾਲ ਮਾਰਨ ਤੋਂ ਬਾਅਦ ਕਈ ਦਿਨਾਂ ਤੱਕ ਉਸ ਦੀ ਲਾਸ਼ ਪਾਣੀ ਵਿੱਚ ਪਈ ਰਹੀ। ਤੇ ਹੁਣ ਅਗਲੀਆਂ ਜਿਹੜੀਆਂ ਖਬਰਾਂ ਨੇ, ਇੱਕ ਦੇ ਵਿੱਚ ਹੀ ਚਾਰ ਨੌਜਵਾਨਾਂ ਦੀ ਮੌਤ ਹੈ ਤੇ ਕੈਨੇਡਾ ਦੇ ਗੁਆਂਢੀ ਮੁਲਕ ਅਮਰੀਕਾ ਦੇ ਵਿੱਚੋਂ ਖਬਰ ਮਿਲੀ ਹੈ ਜੀ। ਖਬਰ ਇਹ ਵੀ ਬਹੁਤ ਦਰਦਨਾਕ ਤੇ ਮੰਦਭਾਗੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਇਹ ਚਾਰ ਪੰਜਾਬੀ ਨੌਜਵਾਨ ਜਿਹੜੇ ਹਰਿਆਣਾ ਦੇ ਨਾਲ ਸੰਬੰਧਿਤ ਸੀ, ਚਾਰੀ ਨੌਜਵਾਨਾਂ ਦੀ ਕੈਲੀਫੋਰਨੀਆ ਦੇ ਸ਼ਹਿਰ ਫਰਿਜ਼ਨੋ ਦੀ ਇੱਕ ਝੀਲ ਦੇ ਵਿੱਚ ਡੁੱਬਣ ਕਾਰਨ ਮੌਤ ਦੀ ਖਬਰ ਹੈ। ਚਾਰੇ ਹੀ ਦੋਸਤ ਸੀ, ਝੀਲ ਦੇ ਵਿੱਚ ਨਹਾਉਣ ਵਾਸਤੇ ਵੜ ਗਏ। ਮ੍ਰਿਤਕਾਂ ਦੇ ਵਿੱਚ ਦੋ ਕਰਨਾਲ ਅਤੇ ਦੋ ਕੈਥਲ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੇ ਵਿੱਚ ਮਹਿਤਾਬ ਸਿੰਘ ਦੀ ਉਮਰ ਚੌਵੀ ਕੁ ਸਾਲ ਦੱਸੀ ਗਈ ਹੈ। ਉਹ ਪਿੰਡ ਗੋਬਿੰਦਗੜ੍ਹ ਦੇ ਨੇੜੇ ਜਲਮਾਣੇ ਦਾ ਰਹਿਣ ਵਾਲਾ ਦੱਸਿਆ ਗਿਆ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਲਗਭਗ ਡੇਢ ਕੁ ਸਾਲ ਪਹਿਲਾਂ ਉਹ ਅਮਰੀਕਾ ਆਇਆ ਸੀ।
ਇੱਥੇ ਹੀ ਮਹਿਤਾਬ ਟਰਾਲਾ ਚਲਾਉਂਦਾ ਸੀ ਅਤੇ ਝੀਲ ਵਿੱਚ ਡੁੱਬਣ ਵਾਲੇ ਦੂਸਰੇ ਨੌਜਵਾਨ ਦਾ ਨਾਮ ਏਕਮ ਸਿੰਘ ਦੱਸਿਆ ਗਿਆ ਹੈ ਤੇ ਉਹਦੀ ਉਮਰ ਸਿਰਫ ਸਤਾਰਾਂ ਸਾਲ ਦੱਸੀ ਗਈ ਹੈ, ਜੋ ਕਿ ਚੌਦਾਂ ਕੁ ਮਹੀਨੇ ਪਹਿਲਾਂ ਅਮਰੀਕਾ ਆਇਆ ਸੀ ਤੇ ਉਹਦਾ ਪਿੰਡ ਚੁਰਨੀ ਕਰਨਾਲ ਦੱਸਿਆ ਜਾ ਰਿਹਾ ਹੈ। ਤੇ ਜਾਣਕਾਰੀ ਮੁਤਾਬਕ ਝੀਲ ਦੇ ਵਿੱਚ ਪਾਣੀ ਕਾਫੀ ਡੂੰਘਾ ਸੀ। ਏਕਮ ਅਤੇ ਉਸਦੇ ਦੋਸਤ ਡੂੰਘੇ ਪਾਣੀ ਵਿੱਚ ਜਾ ਵੜੇ, ਜਿਨ੍ਹਾਂ ਨੂੰ ਬਚਾਉਣ ਲਈ ਮਹਿਤਾਬ ਅਤੇ ਉਸਦਾ ਦੂਸਰਾ ਦੋਸਤ ਅੱਗੇ ਵਧਿਆ ਤਾਂ ਮਹਿਤਾਬ ਨੂੰ ਤਾਂ ਥੋੜ੍ਹੀ ਦੇਰ ਬਾਅਦ ਬਚਾ ਕੇ ਬਾਹਰ ਕੱਢਣ ਦੇ ਵਿੱਚ ਕਾਮਯਾਬ ਹੋ ਗਏ, ਪਰ ਉਹਨਾਂ ਦਾ ਦੋਸਤ ਡੁੱਬ ਗਿਆ। ਮਹਿਤਾਬ ਨੂੰ ਪਾਣੀ ਤੋਂ ਕੱਢਣ ਦੇ ਬਾਅਦ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਬਾਰਾਂ ਕੁ ਘੰਟੇ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਉਹਨੂੰ ਵੀ ਬਚਾਇਆ ਨਹੀਂ ਜਾ ਸਕਿਆ, ਕਿਉਂਕਿ ਖਬਰ ਮਿਲ ਰਹੀ ਹੈ ਕਿ ਪਾਣੀ ਉਹਦੇ ਦਿਮਾਗ ਦੇ ਅੰਦਰ ਤੱਕ ਜਾ ਵੜਿਆ ਸੀ। ਇਹ ਖਬਰ ਬੜੀ ਦਰਦਨਾਕ ਹੈ। ਚਾਰੇ ਹੀ ਨੌਜਵਾਨਾਂ ਦੀਆਂ ਲਾਸ਼ਾਂ ਬਾਹਰ ਕੱਢ ਲਈਆਂ ਗਈਆਂ ਸੀ ਅਤੇ ਮ੍ਰਿਤਕਾਂ ਦੇ ਪਰਿਵਾਰਾਂ ਨੇ ਹੁਣ ਭਾਰਤ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਾਈ ਹੈ ਕਿ ਇਹਨਾਂ ਦੀਆਂ ਲਾਸ਼ਾਂ ਭਾਰਤ ਲਿਆਂਦੀਆਂ ਜਾਣ। ਇਹਨਾਂ ਚਾਰਾਂ ਦੇ ਵਿੱਚੋਂ ਪ੍ਰਗਟ ਸਿੰਘ ਅਤੇ ਸਚਨ ਦੋਵੇਂ ਹੀ ਪਿੰਡ ਮੋਹਣਾ ਕੈਥਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹ ਚਾਰੇ ਇਹ ਵੀ ਪਤਾ ਲੱਗਿਆ ਕਿ ਤਕਰੀਬਨ ਦੋ ਕੁ ਸਾਲ ਪਹਿਲਾਂ ਲੱਖਾਂ ਰੁਪਏ ਖਰਚ ਕਰਕੇ ਰੋਜ਼ੀ ਰੋਟੀ ਦੇ ਵਾਸਤੇ ਅਮਰੀਕਾ ਦੇ ਵਿੱਚ ਸੁਨਹਿਰੇ ਭਵਿੱਖ ਵਾਸਤੇ ਆਏ ਸੀ, ਪਰ ਭਵਿੱਖ ਪਰਿਵਾਰ ਦਾ ਵੀ ਤਬਾਹ ਹੋ ਗਿਆ। ਦੋਸਤੋ, ਇਹ ਸਨ ਕੁਝ ਖਬਰਾਂ। ਉਮੀਦ ਹੈ ਕਿ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।